ਤੂੰ ਕਿੱਥੇ ਜਾਣਾ ਕਾਹਲੀ ਕਾਹਲੀ?
ਮੈਂ ਵੋਟਾਂ 'ਚ ਖੜਾ ਹੋ ਗਿਆ।
ਅੱਛਾ?
ਹਾਂ।
ਦੇਖੀਂ ਕਿਤੇ ਹਾਰ ਨਾ ਜਾਈਂ।
ਲੈ ਲੈ, ਹਾਰ ਤਾਂ ਸਾਡੇ ਕਰਮਾਂ 'ਚ ਹੀ ਨਹੀਂ, ਨਾ ਅਸੀਂ ਨਹੀਂ ਹਾਰਦੇ, ਨਾ ਸਾਨੂੰ ਕੋਈ ਹਰਾ ਸਕਦਾ। ਕੋਈ ਜੰਮਿਆ ਨਹੀਂ ਵੀ ਹਰਾ ਦੇ।
ਫੇਰ ਵੀ ਬੰਤ ਬਾਈ, ਰਿਸਕ ਕਾਹਨੂੰ ਲੈਣਾ ਇੰਨਾ?
ਰਿਸਕ ਹੀ ਲਏ ਨੇ ਜ਼ਿੰਦਗੀ 'ਚ, ਹੋਰ ਅਸੀਂ ਕਰਿਆ ਕੀ ਹੈ?
ਜੇ ਹਾਰ ਗਿਆ, ਮੈਂ ਤਾਂ ਤਾਂ ਸੋਚਦੀ ਆ, ਫੇਰ ਕੀ ਬਣੂ?
ਇਹਦੇ ਕੜਮੀ ਆਪ ਹੀ ਬੋਲੀ ਜਾਂਦੀ ਆ, ਕਾਲੀ ਜੀਭ ਵਾਲੀ, ਹਾਰ ਗਿਆ, ਹਾਰ ਗਿਆ। ਜੇ ਜਿੱਤ ਗਿਆ, ਤੁਹਾਡੀ ਬਣਾਉ ਕੁਛ, ਤੇਰੀ ਪੈਨਸ਼ਨ ਲਵਾ ਦੂੰ ਮੈਂ।
ਚੱਲ, ਉਹ ਤਾਂ ਠੀਕ ਹੈ ਬੰਤ ਬਾਈ, ਐਂ ਤਾਂ ਤੂੰ ਬੰਦਾ ਵਧੀਆ।
ਹਾਂ।
ਪਰ ਮੈਂ ਤਾਂ ਇਹ ਕਹਿੰਨੀ ਆ ਵੀ ਜੇ ਹਾਰ ਗਿਆ ਫੇਰ?
ਨਹੀਂ, ਹਾਰਦਾ ਤਾਂ ਤੂੰ ਨਾਂ ਲੈ ਨਾ ਸਾਡੇ ਕੋਲੇ।
ਬੰਤ ਬਾਈ, ਮੈਂ ਤਾਂ ਇਹ ਕਹਿੰਨੀ ਆ ਵੀ ਮੰਨ ਲਾ ਜੇ 1 ਮਿੰਟ ਤੂੰ ਹਾਰ ਗਿਆ ਫੇਰ?
ਹਾਰਨ ਵਾਲਾ ਕੰਮ ਹੀ ਨਹੀਂ, 1 ਮਿੰਟ ਵਾਲਾ ਕੀ ਕੰਮ ਹੈ? ਊਈਂ ਮਰੀ ਜਾਂਦੀ ਆ ਤੂੰ, ਹਾਰ ਗਿਆ, ਹਾਰ ਗਿਆ, ਲਾ ਰੱਖੀ ਆ ਤੜਕੇ ਦੀ। ਹਾਂ।
ਚੱਲ ਬਾਈ, ਅੱਛਾ ਮੰਨ ਲਾ ਫਿਰ ਤੂੰ ਜਿੱਤ ਗਿਆ, ਚੱਲ।
ਹਾਂ।
ਹੈਨਾ?
ਹਾਂ।
ਜਿੱਤਣ ਤੋਂ ਬਾਅਦ ਫਿਰ ਤੂੰ ਕੀ ਕਰੇਗਾ?
ਕਿਉਂ, ਜਿੱਤਣ ਤੋਂ ਬਾਅਦ ਮੈਂ ਪਹਿਲਾਂ ਤਾਂ ਆਪਦੀਆਂ ਮੰਗਾਂ ਪੂਰੀਆਂ ਕਰੂੰ। ਦੇਖ ਭਾਈ, ਮੈਂ ਜ਼ਬਾਨ ਨਹੀਂ ਕਰਦਾ ਪਿੰਡ ਨਾਲ ਵੀ ਮੈਂ ਪਿੰਡ ਦਾ ਕੁਛ ਕਰੂੰ, ਪਹਿਲਾਂ ਮੈਂ ਆਪਾਂ ਤਾਂ ਆਪਦੀਆਂ ਮੰਗਾਂ ਪੁਗਾਵਾਂ।
ਆਪ ਦੀਆਂ ਮੰਗਾਂ?
ਹਾਂ।
ਤੇਰੀਆਂ ਆਪ ਦੀਆਂ ਕਿਹੜੀਆਂ ਮੰਗਾਂ ਹੁਣ?
ਸਾਰੀ ਉਮਰ ਤਾਂ ਮੇਰੀ ਐ ਲੰਘ ਗਈ ਤੁਰਦੇ ਦੀ, ਹੁਣ ਇੱਕ ਤਾਂ ਮੈਂ ਗੱਡੀ ਲਊਂ ਨਵੀਂ ਜਿੱਤ ਕੇ। ਹਾਂ, ਵੱਡੀ।
ਅੱਛਾ।
ਤੇ ਇੱਕ ਮੈਂ ਭਾਈ ਆਪਦਾ ਕਲੱਬ 'ਚ ਜਾਇਆ ਕਰੂੰ, ਮੈਂ ਤਾਂ ਆਪਦੇ ਠੁਮਕੇ ਠੁਮਕੇ ਲਾ ਕੇ ਆਇਆ ਕਰੂੰ ਦੂਏ ਤੀਏ ਦਿਨ ਜਾ ਕੇ।
ਵੇ ਬੰਤ, ਥੋੜੀ ਜਿਹੀ ਤਾਂ ਸ਼ਰਮ ਕਰ ਲਾ। ਹੁਣ ਆਹ ਚਿੱਟੀ ਦਾੜ੍ਹੀ ਨਾਲ ਤੂੰ ਜਾਂਦਾ ਸੋਹਣਾ ਲੱਗੇਗਾ ਕਲੱਬ 'ਚ?
ਕਿਉਂ? ਸਾਰੀ ਉਮਰ ਹੋ ਗਈ ਮੇਰੀ ਧੱਕੇ ਖਾਂਦੇ ਦੀ, ਹਜੇ ਤੱਕ ਨਹੀਂ ਗਿਆ, ਤਾਂ ਵੀ ਹਿਸਾਬ ਦੇਣਾ ਜਾ ਕੇ, ਕੀ ਕਹੂੰ ਮੈਂ?
ਚੱਲ ਸਾਰੀ ਉਮਰ ਤਾਂ ਲੰਘ ਗਈ, ਹੁਣ ਜਾਂਦੀ ਵਾਰੀ ਕਾਹਨੂੰ ਸਿਰ 'ਚ ਖੇਹ ਪਵਾਉਣ ਲੱਗਿਆ?
ਹਾਂ, ਫੇਰ ਇਹ ਕਾਹਦੀ ਖੇਹ ਆ ਗਈ? ਉੱਥੇ ਵੀ ਹਿਸਾਬ ਦੇਣਾ ਜਾ ਕੇ ਮੈਂ, ਉੱਥੇ ਕੀ ਕਹੂੰ ਵੀ ਮੈਂ ਪਿੰਡ ਦੀਆਂ ਨਾਲੀਆਂ ਬਣਾ ਕੇ ਆਇਆ, ਉੱਥੇ ਰੱਬ ਮੈਨੂੰ ਨਾਲੀਆਂ ਬਣਾਉਣ ਲਾ ਦੂ, ਕੁਛ ਤਾਂ ਕਹਿੰਦਾ ਹੋ ਜੂ ਮੈਂ।
ਬਾਈ ਗੁੱਸਾ ਕਰ, ਗੁੱਸਾ ਕਰ, ਗਿੱਲਾ ਕਰ, ਇਸ ਉਮਰ 'ਚ ਕਲੱਬ 'ਚ ਜਾਂਦਾ ਨਹੀਂ ਤੂੰ ਸੋਹਣਾ ਲੱਗਦਾ।
ਲੈ ਲੈ ਲੈ, ਤੈਂ ਕੀ ਲੈਣਾ, ਮੈਂ ਤਾਂ ਜਾਊਂ।
ਚੋਣ ਨਿਸ਼ਾਨ ਕੀ ਰੱਖਿਆ ਭਲਾ?
ਚੋਣ ਨਿਸ਼ਾਨ ਰੇਹੜੀ ਆ, ਗਾਹਾਂ ਨਾ ਗੱਲ ਕਰੀਂ।
ਲੈ ਹੈ, ਜੇ ਕਿਸੇ ਨੂੰ ਦੱਸੇਗਾ ਤਾਂ ਹੀ ਵੋਟ ਪਾਊਗਾ ਅਗਲਾ।
ਚੱਲ ਕੋਈ ਨਾ, ਫਿਰ ਰੇਹੜੀ ਰੱਖਿਆ ਹੈ। ਹਾਂ। ਤੂੰ ਤਾਂ ਪਾਏਂਗੀ ਵੋਟ?
ਅੱਛਾ।
ਤੇਰੀ ਪੈਨਸ਼ਨ ਪੱਕੀ ਲੱਗੂ।
ਬਾਈ, ਮੇਰੀ ਤਾਂ ਵੋਟ ਪੱਕੀ ਆ।
ਬਸ ਫਿਰ ਤੇਰੀ ਪੈਨਸ਼ਨ ਲੱਗ ਜੂ।
ਫਿਕਰ ਨਾ ਕਰ, ਮੈਂ ਤਾਂ ਜਿੰਨੀਆਂ ਮੇਰੇ ਨਾਲ ਜਨਾਨੀਆਂ ਸਾਰਿਆਂ ਦੀ ਵੋਟ ਪਵਾ ਦੂੰਗੀ।
ਹਾਂ। ਤੈਨੂੰ ਲੱਡੂਆਂ ਚ ਤੋਲ ਦੂੰ, ਹੁਣ ਤਾਂ ਜਿੱਤ ਹੈ ਸਾਡੀ। ਦੋ ਦਿਨ ਖੜ ਜਾ ਬਸ।
ਅੱਛਾ, ਚੱਲ ਠੀਕ ਆ ਬਾਈ।
ਹਾਂ।
ਆਵੇਂ ਫੁਕਰੀਆਂ ਮਾਰਦਾ, ਕਿਹੜੇ ਨੇ ਵੋਟ ਪਾਉਣੀ ਹੈ। ਵਧਾਈਆਂ ਬਾਈ ਬੰਤ, ਲਿਆ ਮੂੰਹ ਮਿੱਠਾ ਕਰਾ। ਹੈਂ ਬਾਈ, ਤੈਨੂੰ ਕੀ ਹੋਇਆ, ਕਾਹਤੋਂ ਰੋਈ ਜਾਨਾ?
ਮੈਂ ਤਾਂ ਹਾਰ ਗਿਆ ਤੀ ਵੋਟਾਂ 'ਚ, ਤੂੰ ਵਧਾਈਆਂ ਮੰਗਣ ਲੱਗੀ ਤੜਕੀ।
ਬਈ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਨਾ ਖੜ, ਜੇ ਹਾਰ ਗਿਆ ਫੇਰ ਕੀ ਹੋਊਗਾ? ਪਰ ਤੂੰ ਤਾਂ
ਮੈਂ ਤਾਂ ਜਿੱਦੇ ਹਾਰੇ ਘੁੰਡ ਮੁੜ ਗਏ ਤੀ ਮੇਰੇ ਤਾਂ, ਮੈਨੂੰ ਸੁਨਾਮ ਲੈ ਗਏ ਤੀ ਹਸਪਤਾਲ 'ਚ ਚੱਕ ਕੇ।
ਬਾਈ, ਮੈਂ ਤਾਂ ਤੈਨੂੰ ਬਹੁਤ ਸਮਝਾਇਆ ਵੀ ਜੇ ਹਾਰ ਗਏ ਫਿਰ ਸਾਰਾ ਪਿੰਡ ਹੱਸਦਾ ਹੁੰਦਾ, ਪਰ ਤੂੰ ਮੰਨਿਆ ਹੀ ਨਹੀਂ। ਤੂੰ ਤਾਂ ਐਂ ਕਹਿ ਰਿਹਾ ਸੀ ਮੈਂ ਤਾਂ ਜਿੱਤਿਆ ਜਿਤਾਇਆ, ਮੈਂ ਕਿਹਾ ਚੱਲ ਜਿੱਤ ਗਿਆ ਹੋਏਗਾ, ਮੈਂ ਤਾਂ ਵਧਾਈਆਂ ਦੇ ਕੇ ਆਵਾਂ।
ਮੈਂ ਤਾਂ ਕਦੇ ਹਾਰਿਆ ਨਹੀਂ ਤੀ ਜ਼ਿੰਦਗੀ 'ਚ, ਮੈਨੂੰ ਮਾਣ ਹੀ ਇੰਨਾ ਤੀ ਆਪਦੇ ਆਪ ਤੇ, ਪਰ ਮੈਂ ਵੋਟਾਂ 'ਚ ਹਾਰ ਗਿਆ।
ਚੱਲ ਉਹ ਤਾਂ ਛੱਡ, ਮੈਨੂੰ ਐਂ ਦੱਸ ਤੈਨੂੰ ਵੋਟਾਂ ਕਿੰਨੀਆਂ ਕੁ ਪਈਆਂ, ਕਿੰਨੀਆਂ ਵੋਟਾਂ ਦੇ ਪਿੱਛੇ ਹਾਰਿਆ?
ਮੈਂ ਤਾਂ ਬਹੁਤ ਵੋਟਾਂ ਪਿੱਛੇ ਹਾਰ ਗਿਆ। ਵੋਟਾਂ ਤਾਂ ਤਿੰਨ ਪਈਆਂ ਨੇ ਮੈਨੂੰ, ਅੱਠ ਵੋਟਾਂ ਤਾਂ ਸਾਡੇ ਘਰ ਦੀਆਂ ਸੀਗੀਆਂ।
ਵੋਟ?
ਇੱਕ ਤਾਂ ਵੋਟ ਮੇਰੀ ਹੋ ਗਈ, ਇੱਕ ਦਿਹਾੜੀ ਤੇ ਪਵਾਈ ਤੀ ਕਿਸੇ ਤੋਂ, ਕੂੰ ਪਾ ਗਿਆ ਕੋਈ ਭੁੱਲਿਆ ਭਟਕਿਆ, ਤਿੰਨ ਵੋਟਾਂ ਤੀ ਮੇਰੀ ਤਾਂ। ਮੈਂ ਤਾਂ ਕੱਚਾ ਹੋ ਕੇ ਆਇਆ ਉੱਥੋਂ ਜਮਾ।
ਅੱਛਾ, ਤੇਰੇ ਪੰਜ ਮੈਂਬਰਾਂ ਨੇ ਤਾਂ ਘਰਦਿਆਂ ਨੇ ਵੀ ਨਹੀਂ ਪਾਈ ਹੈ।
ਭਾਈ ਜੀ ਬੇਈਮਾਨ ਨਿਕਲ ਗਏ।
ਬਈ ਦੇਖ, ਮੈਂ ਤਾਂ ਤੇਰਾ ਭਲਾ ਸੋਚਿਆ ਸੀ, ਮੈਂ ਤਾਂ ਤੈਨੂੰ ਬਥੇਰਾ ਸਮਝਾਇਆ, ਹੁਣ ਜੇ ਤੂੰ ਹੀ ਨਹੀਂ ਸਮਝਿਆ ਦੱਸ ਮੈਂ ਵੀ ਕੀ ਕਰਾਂ? ਚੱਲ ਚੱਲ ਹੁਣ ਰੋਏ ਤੋਂ ਕੀ ਬਣਦਾ, ਅਗਲੇ ਸਾਲ ਫੇਰ ਖੜ ਜੀ।
ਮੇਰੇ ਤਾਂ ਅਰਮਾਨ ਰੁਲ ਗਏ। ਮੈਂ ਤਾਂ ਇਹ ਸੋਚਦਾ ਸੀ ਕਲੱਬ ਕਲੁੱਬ ਜਾਇਆ ਕਰੂੰ ਮੈਂ, ਗੱਡੀ ਲਊ, ਹੁਣ ਤਾਂ ਮੈਂ ਸਾਈਕਲ ਵੀ ਨਹੀਂ ਲੈ ਸਕਦਾ। ਮੈਂ ਤਾਂ ਧਰਤੀ ਤੇ ਡਿੱਗਤਾ ਜਮਾ।
ਚੱਲ ਕੋਈ ਨਾ, ਅਗਲੇ ਸਾਲ ਫੇਰ ਖੜ ਜੀ।
ਹੁਣ ਤਾਂ 5 ਸਾਲਾਂ ਬਾਅਦ ਆਉਣਗੀਆਂ ਵੋਟਾਂ, ਉਦੋਂ ਨੂੰ ਮੈਂ ਪੂਰਾ ਹੋ ਜੂ ਫਿਰ।
ਲੈ ਕਾਹਨੂੰ ਕਹਿਣਾ ਬਾਈ, ਹਲੇ ਕਿੱਥੇ ਮਰਦਾ ਤੂੰ?
ਸ਼ੂਗਰ ਦਾ ਮਰੀਜ਼ ਆ ਮੈਂ, ਸ਼ੂਗਰ ਦਾ ਤਾਂ ਖਾਦਾ ਪਿਆ ਮੇਰਾ, ਕੀ ਪਤਾ ਕਦੋਂ ਗੁਜ਼ਰ ਜਾ ਮੈਂ। ਮੈਂ ਤਾਂ ਇਹ ਸੋਚਦਾ ਹੁਣ ਮੈਂ ਆਪਦਾ ਜਿਉਣ ਜੱਗ ਕਰ ਜਾਂ ਬਸ ਜਾਂਦਾ ਹੋਇਆ।
ਚੱਲ ਮੈਨੂੰ ਜ਼ਰੂਰ ਬੁਲਾ ਲਈ ਫਿਰ।
ਹਾਂ ਜੀ ਤੂੰ।
ਕਦ ਕਰੇਗਾ ਫਿਰ?
ਦੇਖਦਾ, ਮੈਨੂੰ ਪੈਸੇ ਪੁੱਛ ਲੈਣ ਤੇ ਆਧਾਰ ਕਾਰਡ ਤੇ ਲੂਣ ਲੈਣਾ ਮੈਂ, ਕਿੰਨਾ ਅੱਧੇ ਦਿਨ ਚ ਗੱਲ ਚੱਲ ਰਹੀ ਆ, ਫਿਰ ਕਰੂੰ ਜਾਉਣ ਜੱਗ।
ਆਹੋ ਕਰ ਲੈ ਜਿਉਣ ਜੱਗ ਤਾਂ ਹਨਾ, ਬੰਦੇ ਦਾ ਕੀ ਭਰੋਸਾ, ਉਹ ਵੀ ਤੂੰ ਹਾਰਿਆ ਹੋਇਆ, ਖਬਰੇ ਕਦ ਅਟੈਕ ਹੋ ਜੇ ਤੈਨੂੰ।
ਮੇਰੇ ਤਾਂ ਗੱਲ ਦਿਲ ਤੇ ਲੱਗੀ ਪਈ ਆ।
ਉਹ ਮੈਂ ਕਹਿਣਾ ਨਹੀਂ ਚਾਹੁੰਦੀ ਹੈਗੀ, ਪਰ ਕੀ ਪਤਾ ਬੰਦੇ ਦਾ ਭਰੋਸਾ ਕੀ ਆ ਹਨਾ, ਜਦ ਬੰਦਾ ਹਾਰ ਜਾਂਦਾ ਹਨਾ, ਲੱਗ ਜਾਂਦੀ ਆ ਦਿਲ ਤੇ। ਚੱਲ ਕੋਈ ਨਾ, ਮਨ ਨਾ ਹੌਲਾ ਕਰ, 5 ਸਾਲ ਬਾਅਦ ਫੇਰ ਖੜ ਜੀ, ਪਹਿਲਾਂ ਜਿਉਣ ਜੱਗ ਕਰ ਲੈ, ਮੈਨੂੰ ਜ਼ਰੂਰ ਬੁਲਾ ਲਈ, ਠੀਕ ਆ?
ਹਾਂ, ਜੇ ਮੈਂ ਪੂਰਾ ਹੋ ਗਿਆ ਨਾ, ਤੂੰ ਪੈਸੇ ਪੁੱਛ ਲੈ ਲਈ ਜੀ ਤਾਂ ਮੈਂ ਲੈਣੇ ਨੇ, ਤੈਨੂੰ ਦੱਸ ਕੇ ਜਾਣਾ ਅੱਜ। ਮੇਰਾ ਪਤਾ ਨਹੀਂ, ਮੈਂ ਸੁੱਤਾ ਪਈ ਰਹਿ ਜਾ।
ਚੱਲ ਐ ਕਰੀ, ਜਿਸ ਜਿਸ ਤੋਂ ਪੈਸੇ ਲੈਣੇ ਆ ਨਾ, ਮੈਨੂੰ ਲਿਖ ਕੇ ਦੇ ਦੀ ਕਾਪੀ ਤੇ, ਕਿਸ ਕਿਸ ਤੋਂ ਲੈਣੇ ਆ ਮੈਨੂੰ ਦੱਸ ਵੀ ਦੇ ਇੱਕ ਵਾਰੀ।
ਲਿਖਣਾ ਤਾਂ ਆਉਂਦਾ ਨਹੀਂ, ਮੈਂ ਕਿਹੜਾ ਪੜਿਆ, ਮੈਂ ਤਾਂ ਦੋ ਪੜਿਆ ਤੇ ਉਦੋਂ ਹਟ ਗਿਆ ਸੀ।
ਕਿਸ ਕਿਸ ਤੋਂ ਲੈਣੇ ਆ ਮੈਨੂੰ ਦੱਸ ਤਾਂ ਦੇ।
ਇੱਕ ਤਾਂ ਕਬਾੜ ਵਾਲੇ ਤੋਂ ਲੈਣੇ ਨੇ, ਜਿਹੜਾ ਆਪਣੇ ਪਿੰਡ ਆਉਂਦਾ ਹੁੰਦਾ ਛਾਜਲੀ ਵਾਲਾ, ਉਹ ਤੋਂ ਲੈਣੇ ਨੇ 30 ਰੁਪਏ, ਤਾਂ ਉਹਦੇ ਖੁੱਲੇ ਨਹੀਂ ਸੀ ਉਹਦੇ ਕੋਲੇ, ਉਹ ਲੈ ਲਈ।
ਅੱਛਾ ਅੱਛਾ
ਇੱਕ 20 ਰੁਪਏ ਦੁਕਾਨ ਵਾਲੇ ਤੋਂ ਲੈਣੇ ਨੇ, 50 ਕੁ ਰੁਪਏ ਦੇ ਮੇਰੇ ਲੈ ਲਈ।
ਅੱਛਾ, 20 ਰੁਪਏ ਕਿਹੜੀ ਦੁਕਾਨ ਵਾਲੇ ਤੋਂ ਲੈਣੇ ਆ?
ਉਹ ਜਿਹੜਾ ਪਰਲੇ ਪਾਸੇ ਚੌਂਕ 'ਚ ਦੁਕਾਨ ਨਹੀਂ, ਉਹ ਜੰਡੀ ਲੱਭੇ, ਹਾਂ, ਉਹ ਤੋਂ ਲੈਣੇ ਨੇ।
ਅੱਛਾ, ਹੋਰ ਤਾਂ ਨਹੀਂ ਕਿਸੇ ਤੋਂ ਲੈਣਾ ਕੋਈ ਪੈਸਾ?
ਨਾ ਉਹ ਤਾਂ ਦੇਣੀ ਨੇ ਮੈਂ ਸਾਰਿਆਂ ਦੇ ਬੱਚ ਉਹ ਪਤਾ ਪਈ ਹੁਣ ਜਦੋਂ ਮੈਂ ਆਪ ਹੀ ਵਗ ਗਿਆ ਦੁਨੀਆ ਤੋਂ, ਫਿਰ ਕਿੱਥੋਂ ਦਊਂ ਮੈਂ?
ਉਹ ਤਾਂ ਤੂੰ ਆਪੀ ਨਿਪਟੀ ਜਾਈ, ਜਿਨ੍ਹਾਂ ਤੋਂ ਲੈਣੇ ਆ ਉਹ ਮੈਂ ਲੈ ਲਾਂਗੀ, ਉਹ ਮੈਨੂੰ ਲਿਖ ਕੇ ਦੇ ਜੀ।
ਹਾਂ ਹਾਂ, ਬਚਾ ਹੀ ਨੇ ਦੋ, ਉਹ ਤਾਂ ਮੈਂ ਕੀ ਕਰੋੜ ਲੈ।
ਚੱਲ ਠੀਕ ਆ, ਹੁਣ ਫਿਰ ਚਾਹ ਚੂਹ ਪਿਲਾਉਂਦਾ ਨਹੀਂ ਮੈਨੂੰ ਤਾਂ ਲੱਗਦਾ ਹਨਾ ਤੂੰ।
ਚਾਹ ਕਿੱਥੇ ਆ, ਬਤਾ ਭੁੱਖਾ ਬੈਠਾ।
ਚੱਲ ਬਾਈ, ਹੁਣ ਜਿਹੜਾ ਜਿੱਤਿਆ ਫਿਰ ਮੈਂ ਉਹਨੂੰ ਵੀ ਵਧਾਈਆਂ ਦੇਵਾਂ ਹਨਾ। ਕੋਈ ਨਾ, ਮਨ ਹੌਲਾ ਨਾ ਕਰੀ, ਮੈਂ ਤਾਂ ਹੁਣ ਲੱਡੂ ਖਾਣੇ ਹੀ ਆ ਕਿਸੇ ਤੇ ਹਨਾ, ਵੋਟਾਂ ਤਾਂ ਪਾਈਆਂ ਹੀ ਨੇ।
ਹਾਂ, ਤੂੰ ਤਾਂ ਜਾ ਫਿਰ ਹੁਣ
ਚੱਲ ਠੀਕ ਆ ਬਾਈ, ਰੋ ਨਾ ਹੁਣ, ਐਵੇਂ ਨਾ ਟੈਨਸ਼ਨ ਲੈ।
ਜਾਇਆ, ਤੂੰ ਤਾਂ ਲੈ ਵਧਾਈਆਂ, ਮੇਰਾ ਕੀ ਆ?
ਚੱਲ ਤੂੰ ਵੀ ਆ ਜਾ, ਮੈਂ ਕਹਿੰਨੀ ਆ ਨਾਲ ਹੀ।
ਮੈਂ ਕਿਹੜੇ ਮੂੰਹ ਨਾਲ ਜਾਊ? ਮੈਂ ਤਾਂ ਉਹਨਾਂ ਦੇ ਵਿਰੋਧ 'ਚ ਖੜਾ ਹੋਇਆ ਸੀ, ਮੇਰੇ ਧੌਣ 'ਚ ਮਾਰੂ ਅਗਲਾ ਬਾਹਰ 'ਚ।
ਚੱਲ ਬਾਈ, ਜਿੱਤ ਹਾਰ ਤਾਂ ਬਣੀ ਹੋਈ ਆ, ਹੁਣ ਕਾਹਨੂੰ ਇੰਨੀ ਟੈਨਸ਼ਨ ਲਈ ਆ, 5 ਸਾਲ ਬਾਅਦ ਫੇਰ ਸਹੀ।
ਚੱਲ ਕੋਈ ਨਹੀਂ।
ਚੱਲ ਠੀਕ ਆ, ਮੈਂ ਵਧਾਈਆਂ ਦੇਵਾਂ ਹਨਾ।
ਹਾਂ, ਦੇ ਵਧਾਈਆਂ, ਅੱਜ ਜਾਉਣ ਦਾ ਕਿਤੇ ਸੱਦੂਗਾ ਮੈਂ ਤੈਨੂੰ।
ਆਉਂਗੀ ਆਉਂਗੀ, ਮੈਂ ਤਾਂ ਪਹਿਲਾਂ ਹੀ ਰੋਕਿਆ ਸੀ ਵੀ ਨਾ ਖੜ, ਤੂੰ ਕਿਹੜਾ ਮੰਨਿਆ ਮੇਰੀ।
ਹਾਂ, ਕਾਰਡ ਤਾਂ ਛਪਾਉਂਦਾ ਨਹੀਂ, ਐਡੀ ਗੁੰਜਾਇਸ਼ ਨਹੀਂ। ਸਵਾਦ ਲੈਂਦੀਆਂ ਨੇ, ਦੇਖ ਲੈ ਛੇੜਦੇ ਨੇ, ਹਾਰ ਗਿਆ ਹਾਰ ਗਿਆ, ਜਣਾ ਖਣਾ ਆ ਜਾਂਦਾ ਉਰੇ, ਪਹਿਲਾਂ ਦੋ ਮੋੜੀਆਂ ਨੇ, ਹਾਰ ਗਏ ਹਾਰ ਗਏ, ਫਿਰ ਹੁਣ ਮੈਂ ਮਰ ਜਾ ਕੁਛ ਖਾ ਕੇ ਜੇ ਹਾਰ ਗਿਆ।
ਹੋਰ ਕੁੜੇ ਕਿਵੇਂ ਆ?
ਮੈਂ ਤਾਂ ਠੀਕ ਆ,
ਹੋਰ ਕਿਹਦੀ ਬਹੂ ਆ ਤੂੰ ਭਲਾ ਦੀ?
ਮੈਂ ਸੁੱਖੀ ਦੀ ਬਹੂ ਆ।
ਆ ਜਾ ਇੱਧਰ ਸਾਵੇਂ ਜੇ ਆ ਜਾ। ਅੱਛਾ, ਤੇ ਤੂੰ ਇਹਨਾਂ ਦੇ ਘਰੇ ਕਿਵੇਂ ਬੜੀ ਬੜੀ ਫਿਰਦੀ ਹੈਗੀ ਆ ਲੰਗਾਂ ਦੇ?
ਮੈਂ ਤਾਂ ਬੰਤ ਨੂੰ ਵਧਾਈਆਂ ਦੇਣ ਆਈ ਸੀ ਭੈਣ, ਵੀ ਵੋਟਾਂ 'ਚ ਜਿੱਤ ਗਿਆ ਹੋਣਾ, ਪਰ ਉਹ ਤਾਂ ਹਾਰ ਗਿਆ।
ਅੱਛਾ ਅੱਛਾ, ਹਾਏ ਮੈਂ ਮਰ ਜਾ, ਹਾਰ ਗਿਆ ਬੰਤ।
ਹੋਰ ਉਹ ਤਾਂ ਰੋਈ ਜਾਂਦਾ ਬੈਠਾ।
ਨਹੀਂ ਤਾਂ ਹੀ ਢਿੱਲੇ ਜੇ ਬੁੱਲ ਕਰੀ ਫਿਰਦਾ ਹਨਾ।
ਆਹ ਦੇਖ,
ਬੂ ਟੈਂਕੀ ਭਰ ਗਈ ਲੱਗਦਾ ਤਾਂ ਇਹਨਾਂ ਦੀ। ਬੰਤ, ਬੰਤ, ਬੋਲਦਾ ਨਹੀਂ ਹੈ, ਇਹ ਦਿਲ ਸੱਟ ਗਿਆ ਹਨਾ।
ਉਹ ਨਹੀਂ ਬੋਲਦਾ ਹੈਗਾ ਉਹ ਤਾਂ।
ਹਾਂ।
ਮੈਂ ਤਾਂ ਮਸਾਂ ਚੁੱਪ ਕਰਾ ਕੇ ਆਈ ਆ, ਮੈਂ ਤਾਂ ਫਟਾਫਟ ਉੱਠ ਕੇ ਆ ਗਈ। ਹੁਣ ਤਾਂ ਅਟੈਕ ਹੋਣ ਵਾਲਾ ਪਿਆ ਕਿਤੇ, ਮੈਂ ਕਿਹਾ ਮੈਂ ਕਿਤੇ ਮੇਰੀ ਨਾ ਗੱਲ ਪੈ ਜੇ, ਕਿਤੇ ਮਰ ਮੁਰ ਗਿਆ।
ਨਹੀਂ, ਆਹ ਤਾਂ ਭਲੀ ਟੂਟੀ ਜੀ ਬਾਹਲਾ ਤੰਗ ਕਰੀ ਜਾਂਦੀ, ਕੀ ਹੋਈ ਜਾਂਦਾ ਇਹਨੂੰ? ਆ ਲੈ ਪਰੇ ਨੂੰ ਚੱਲਦੇ। ਬੰਤ ਅੰਦਰ ਵੜ ਗਿਆ, ਦੇਖੀ ਆਪਾਂ ਨੂੰ ਦੇਖ ਕੇ। ਲੈ ਟੂਟੀ ਆਹ ਟੈਂਕੀ ਭਰ ਗਈ ਹਨਾ।
ਹੁਣ ਕਿੱਥੇ ਮੂੰਹ ਦਿਖਾਣ ਜੋਗਾ ਰਿਹਾ ਉਹ।
ਹਾਂ, ਮੂੰਹ ਦਿਖਾਉਣ ਜੋਗਾ ਨਹੀਂ ਰਿਹਾ।
ਮੈਂ ਤਾਂ ਭੈਣੇ ਬਥੇਰਾ ਉਹਨੂੰ ਸਮਝਾਇਆ ਵੀ ਤੂੰ ਨਾ ਵੋਟਾਂ 'ਚ ਖੜ, ਇਹਨੂੰ ਆਪ ਨਹੀਂ ਦਿਖਦਾ ਹੈਗਾ।
ਹਾਂ ਹਾਂ ਹਾਂ,
ਪਿੰਡ 'ਚ ਇਹਨੂੰ ਕੋਈ ਮੂੰਹ ਤਾਂ ਲਾਉਂਦਾ ਨਹੀਂ, ਕਦੇ ਵੜਿਆ ਪਿੰਡ 'ਚ ਇਹ?
ਉਹੀ ਤਾਂ ਗੱਲ ਆ।
ਇਹਨੂੰ ਵੋਟਾਂ ਪੈ ਜਾਣਗੀਆਂ।
ਇਹ ਆਏ ਸੀਗਾ, ਇਹ ਨਾ ਨਿੱਕਾ ਜਿਹਾ ਹੁੰਦਾ, ਇਹਦੀ ਮਾਸੀ ਲੈ ਗਈ ਸੀਗੀ ਇਹਨੂੰ। ਫੇਰ ਇਹ ਵਿਆਹ ਕਰਾਉਣ ਆਇਆ, ਦੇਖ ਆਹ ਗੱਲ ਖਰਾਬ ਹੋਈ ਜਾਂਦੀ ਹੈ।
ਅੱਛਾ। ਹਾਂ।
ਫੇਰ ਇਹ ਵਿਆਹ ਕਰਾਉਣ ਆਇਆ, ਵਿਆਹ ਕਰਾ ਕੇ ਮੁੜ ਗਿਆ, ਇਹਦੀ ਤੀਵੀਂ ਭੱਜ ਗਈ। ਤੀਵੀਂ ਨਾਲ ਵੀ ਨਹੀਂ ਰਿਹਾ ਆਪਦੀ ਨਾਲ।
ਓਹੋ।
ਇਹ ਗਲਤ ਵੀ ਨਹੀਂ ਹੈਗਾ, ਇਹ ਸਹੀ ਵੀ ਨਹੀਂ ਹੈਗਾ।
ਮਾਸੀ ਮੜ ਜਾ ਉਧਰ ਨੂੰ ਆ, ਹਾਂ ਅੱਛਾ।
ਇਹਦੇ ਵੱਲ ਪਤਾ ਨਹੀਂ ਕੀ ਪ੍ਰੋਗਰਾਮ ਹੈ ਇਹਦਾ ਵਿਚਾਰੇ ਦਾ। ਇਹ ਇਹਨੂੰ ਦਰ ਫਿੱਟੇ ਮੂੰਹ ਵਾਲੀ ਹੈ ਬੰਤ ਨੂੰ।
ਮੈਨੂੰ ਤਾਂ ਨਾ ਆਹ ਦਿਮਾਗ ਤੋਂ ਹੀ ਕਰੈਕ ਜਿਹਾ ਲੱਗਦਾ, ਮੈਨੂੰ ਐ ਲੱਗਦਾ ਜਿਵੇਂ ਡਿਪਰੈਸ਼ਨ ਜੇ ਚ ਹੁੰਦਾ।
ਹਾਂ ਹਾਂ, ਅੱਛਾ
ਕਹਿੰਦਾ ਜਦ ਮੈਂ ਜਿੱਤ ਜਾਵਾਂਗਾ ਮੈਂ ਤਾਂ ਕਲੱਬ 'ਚ ਜਾਇਆ ਕਰੂੰਗਾ।
ਅੱਛਾ, ਕਿੱਥੇ ਜਾਇਆ ਕਰੂੰਗਾ?
ਆਹੋ, ਕਲੱਬ 'ਚ ਠੁਮਕੇ ਠੁਮਕੇ ਲਾਣ।
ਕਿਹੜੇ ਇੱਕ ਤਾਂ ਕਲੱਬ ਹੁੰਦੇ ਆ ਵੈਲਫੇਅਰ ਵਾਲਿਆਂ ਦੇ, ਜਿਹੜੇ ਆਹ ਲੋਕਾਂ ਦੇ ਵਿਆਹ ਵੂ ਕਰਦੇ ਆ।
ਵੈਲਫੇਅਰ ਵਾਲੇ ਕਿੱਥੇ, ਇਹ ਤਾਂ ਕੁੜੀਆਂ ਨਾਲ ਡਾਂਸ ਕਰਨ ਜਾਇਆ ਕਰੂਗਾ ਕਹਿੰਦਾ ਮੈਨੂੰ।
ਹਾਂ,
ਭਲਾ ਦੱਸ, ਜਿੱਤ ਕੇ ਸਰਪੰਚ ਇਹੋ ਜਿਹੇ ਕੰਮ ਕਰਦੇ ਆ?
ਅੱਛਾ, ਵੀ ਗਲਤ ਥਾਂ ਤੇ ਜਾਊਂਗਾ ਕਹਿੰਦਾ।
ਆਹੋ।
ਅੱਛਾ, ਲੈ ਤਾਂ ਹੀ ਤਾਂ ਮਰ ਜਾਣਾ ਹੋਇਆ, ਹਾਰਿਆ ਹੈਗਾ ਹੈਂ।
ਚੱਲ ਚੰਗਾ ਹੀ ਹੋਇਆ ਹਾਰ ਗਿਆ, ਮੈਂ ਤਾਂ ਕਹਿੰਨੀ ਆ।
ਹਾਂ, ਚੱਲ ਵਧਗਾ।
ਹੁਣ ਤੂੰ ਭੈਣ ਇੱਧਰ ਕਿੱਥੇ?
ਮੈਂ ਤਾਂ ਇਹ ਦੇਖਣ ਆਈ ਸੀ ਵੀ ਮੈਂ ਤਾਂ ਮੂੰਹ ਜੇ ਦੇਖਣ ਆਈ ਸੀ ਵੀ ਜਿਹੜੇ ਹਾਰ ਜਾਂਦੇ ਆ ਬੰਦੇ, ਉਹਨਾਂ ਦੇ ਮੂੰਹ ਕਿਵੇਂ ਹੋ ਜਾਂਦੇ ਆ। ਉਹਦਾ ਮੂੰਹ ਤਾਂ ਬਾਹਲਾ ਭੈੜਾ ਹੋਇਆ ਪਿਆ ਹੈ ਨਾ।
ਮੈਂ ਤਾਂ ਦੇਖਣ ਜੋਗਾ ਨਹੀਂ ਰਿਹਾ।
ਹਾਂ,
ਤੂੰ ਫਿਰ ਇੱਥੇ ਕਾਹਨੂੰ ਆਈ ਆ?
ਨਾ ਆਪਾਂ ਤਾਂ ਜਿੱਤੇ ਹੋਏ ਘਰੇ ਚੱਲਦੇ ਆ।
ਚੱਲ ਆਪਾਂ ਜਿਹੜਾ ਜਿੱਤਿਆ ਉਹਦੇ ਵਧਾਈਆਂ ਨਾਲੇ ਦੇ ਕੇ ਆਉਂਦੇ ਆ।
ਆਹੋ, ਉਹਨਾਂ ਨੇ ਕਹਿੰਦੇ ਇੱਕ ਸਮੋਸਿਆਂ ਸਮੂਸਿਆਂ ਦੀ ਪਾਰਟੀ ਕੀਤੀ ਆ।
ਆ ਨਾਲੇ ਸਮੋਸੇ ਖਾ ਕੇ ਆਉਂਦੇ ਆ, ਨਾਲੇ ਲੱਡੂ ਖਾਵਾਂਗੇ। ਔਰ ਕੀ ਛਨਛਣਾ ਮਿਲਣਾ ਆਪਾਂ ਨੂੰ।
ਹਾਂ, ਸਮੋਸਿਆਂ ਦੀ ਪਾਰਟੀ ਕੀਤੀ ਆ।
ਆ ਆ ਤਾਂ ਜਮਾ ਹੀ।
ਆ ਵੇਖੀ ਕਿਵੇਂ ਪਾਣੀ ਜੇ ਬਾਹਰ ਡੋਲਦਾ। ਤੂੰ ਵੀ ਇੱਧਰ ਨੂੰ ਆ ਜਾ, ਤੈਨੂੰ ਤੰਗ ਕਰੂਗੀ ਇਹਦੀ ਆਵਾਜ਼। ਇੱਧਰ ਨੂੰ ਆ ਜਾ, ਆਪਾਂ ਤਾਂ ਗੱਲਬਾਤ ਹੀ ਕਰਨੀ ਆ। ਹੁਣ ਬੰਤ ਦਾ ਭਾਈ ਮੂਲ ਕੋਈ ਅੰਦਰ ਬੈਠਾਗਾ ਹੈ।
ਹਾਂ, ਬੰਤ ਤਾਂ ਮੂੰਹ ਦਿਖਾਣ ਜੋਗਾ ਨਹੀਂ ਰਿਹਾ।
ਹਾਂ, ਉਹ ਤਾਂ ਦਿਖਾਉਣ ਜੋਗਾ ਨਹੀਂ ਰਿਹਾ ਹੈ।
ਹਾਂ,
ਅਸੀਂ ਤਾਂ ਆਈਆਂ ਸੀਗੀਆਂ ਵੀ ਚੱਲ ਕੋਈ ਪਾਰਟੀ ਸਾਲਟੀ ਕਰਾਂਗੇ, ਤੇ ਪਰ ਹੁਣ ਵਿਚਾਰਾ ਪਾਰਟੀ ਜੋਗਾ ਰਿਹਾ ਹੀ ਨਹੀਂ, ਰਿਹਾ ਹੀ ਨਹੀਂ ਪਾਰਟੀ ਜੋਗਾ ਹੈ।
ਵੜ ਗਿਆ ਅੰਦਰ। ਹੂੰ।
ਤੂੰ ਦੱਸ ਕੈਮਰੇ ਵਾਲੇ ਭਾਈ ਵੀ ਮਾੜੀ ਹੋਈ ਨਾ ਉਹਦੇ ਨਾਲ।
ਹਾਂ, ਤੂੰ ਵੋਟ ਪਾਈ ਸੀ ਬੰਤ ਨੂੰ?
ਲੈ ਹੋਰ ਉਹ ਵੀ ਵਿਚਾਰਾ ਕਹਿੰਦਾ ਇਹ ਕਿੱਥੇ ਪਾਉਂਦਾ, ਕੀ ਪਤਾ ਹੁਣ ਇਹਨੇ ਕੀ ਕੀਤਾ, ਆਪਾਂ ਨੂੰ ਕਿਹੜਾ ਦੱਸਦਾ।
ਹੈ? ਕੀ ਪਤਾ ਆ ਜਿਹੜੇ ਵੀਡੀਓ ਦੇਖ ਰਹੇ ਇਹਨਾਂ ਨੇ ਕਿਹੜੇ ਪਾਈ ਆ, ਤਾਂ ਹੀ ਤਾਂ ਹਾਰ ਗਿਆ।
ਹਾਂ ਹਾਂ, ਤੇ ਸੱਚ ਤੂੰ ਕਿਹਦੀ ਬਹੂ ਹੈਗੀ?
ਸੁੱਖੀ ਦੀ।
ਅੱਛਾ, ਖਿਆਲੀ ਵਾਲੇ ਦੀ।
ਹਾਂ।
ਅੱਛਾ, ਲੈ ਮੈਂ ਵੀ ਕਹੀ ਜਾਵਾਂ ਵੀ ਆਹ ਦੇਖੀ ਦੇਖੀ ਲੱਗਦੀ ਹੈ। ਲੈ ਹਾਂ ਦੱਸ ਤੇ ਹੋਰ ਤੇਰੀ ਸੱਸ ਦਾ ਕੀ ਹਾਲ ਹੈਗਾ?
ਭੈਣੇ ਠੀਕ ਆ।
ਅੱਛਾ, ਕੰਮ ਧੰਦਾ ਕਰਦੀ ਆ?
ਹਾਂ, ਕਰੀ ਜਾਂਦੀ ਆ ਬਸ, ਤੈਨੂੰ ਪਤਾ ਹੀ ਆ।
ਹਾਂ, ਨਹੀਂ ਜਦੋਂ ਸੱਸਾਂ ਆਹ ਹੁੰਦੀਆਂ ਨਾ, ਆਪਣਾ ਕੀ ਨਾਂ ਲੈਂਦੇ ਆ, ਜੋ ਤਾਂ ਸੱਸਾਂ ਆਪ ਵਿਆਹੀਆਂ ਨਹੀਂ ਹੁੰਦੀਆਂ ਨੂੰਹਾਂ, ਉਹ ਤਾਂ ਕਹਿਣਗੀਆਂ ਹਾਏ ਮੇਰਾ ਤਾਂ ਉਹ ਦੁਖਦਾ, ਹਾਏ ਮੇਰਾ ਤਾਂ ਆਹ ਦੁਖਦਾ।
ਹੂੰ।
ਤੇ ਜਦੋਂ ਆਪਾਂ ਆ ਜਾਂਦੀਆਂ ਫਿਰ ਮੂਹਰੇ ਹੋ ਕੇ ਐ ਭੱਜੀਆਂ ਫਿਰਦੀਆਂ ਘੋੜੇ ਵਾਂਗੂ, ਹਨਾ?
ਹੈ ਤਾਂ ਇਹੋ ਜਿਹੀ ਆ। ਆ ਉਹ ਤਾਂ ਠੀਕ ਆ ਵਿਚਾਰੀ।
ਕੁਛ ਦੁਖਦਾ ਦੁਖਦਾ ਨੀ ਤੇਰੀ ਸੱਸ ਦਾ?
ਨਾ, ਗੋਡੇ ਗੁੱਡੇ ਚ ਕਹੀ ਜਾਂਦੀ ਆ, ਊਂ ਤਾਂ ਵੈਸੇ ਠੀਕ ਆ।
ਉਹ ਤਾਂ ਸਾਰੀਆਂ ਦੇ ਹੀ ਦੁਖਦੇ ਹੈਗੇ।
ਅੱਜ ਕੱਲ ਤਾਂ ਬਿਮਾਰੀ ਜੀ ਚੱਲੀ ਆ, ਹਵਾ ਹੀ ਇਹੋ ਜੀ ਆ।
ਹਾਂ, ਤੇ ਹੋਰ ਕੋਈ ਜਵਾਕ ਜੱਲਾ?
ਨਾ ਭੈਣੇ, ਹਲੇ ਤਾਂ ਨਹੀਂ ਕੁਛ ਹੈਗਾ।
ਅੱਛਾ, ਚੱਲ ਕੋਈ ਨੀ, ਦਊਗਾ ਪਰਮਾਤਮਾ। ਚੱਲ ਆਪਾਂ ਚੱਲ ਗਏ, ਬੰਤ ਤਾਂ ਹੁਣ ਬਾਹਰ ਨਹੀਂ ਨਿਕਲਦਾ, ਉਹਨੂੰ ਤਾਂ ਆਇਆ ਵੀ ਖਨੀ ਵੀ ਮੇਰੀ ਬੇਇੱਜ਼ਤੀ ਵਾਲੀ ਗੱਲ ਹੀ ਹੋ ਗਈ ਹੈ।
ਚੱਲ। ਚੱਲ ਉੱਧਰ।
ਹਾਰਿਆ ਬੰਦਾ, ਮਰਿਆ ਬੰਦਾ ਇੱਕ ਬਰਾਬਰ ਹੁੰਦਾ। ਕਿਉਂ ਭਾਈ ਕੈਮਰੇ ਵਾਲਿਆ?
ਬੰਤ ਬਾਈ, ਫਿਕਰ ਨਾ ਕਰੀਂ, ਟੈਨਸ਼ਨ ਨਾ ਲਈਂ, 5 ਸਾਲ ਬਾਅਦ।
ਚੱਲ ਚੰਗਾ ਫੇਰ, ਤੈਨੂੰ ਫੇਰ ਤੇਰੀ ਗੱਲ ਬਸ।